ਕੋਟਕਪੂਰਾ 'ਚ ਸੜਕ ਹਾਦਸੇ ਵਿੱਚ ਨੌਜਵਾਨ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸਬੰਧ ਵਿੱਚ ਇਲਾਕਾ ਨਿਵਾਸੀਆਂ ਨੇ ਥਾਣੇ ਅੱਗੇ ਲਾਇਆ ਧਰਨਾ। ਹਾਦਸੇ ਦਾ ਕਾਰਨ ਬਣੀ ਨਿੱਜੀ ਕੰਪਨੀ ਦੀ ਬੱਸ ਅਤੇ ਬੱਸ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ। ਪਰਿਵਾਰਕ ਮੈਂਬਰਾਂ ਨੇ ਕੀਤੀ ਇਨਸਾਫ ਦੀ ਮੰਗ। ਪੁਲਿਸ ਕਰ ਰਹੀ ਹੈ ਜਾਂਚ ਪੜਤਾਲ। ਜੀਐਸ ਸੰਧੂ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Kotkapura.
ਮੇਰਾ ਸੁਨੀਲ ਕੁਮਾਰ ਨਾਮ ਹੈ ਜੀ। ਮੇਰਾ ਜਿਹੜਾ ਭਰਾ ਦੀ ਡੈਥ ਹੋਈ ਆ, ਮੇਰਾ ਛੋਟਾ ਭਰਾ ਜੀ, ਤੇ ਮੈਂ ਪ੍ਰਸ਼ਾਸਨ ਤੋਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਗਾ ਵੀ ਮੈਨੂੰ ਇਨਸਾਫ ਦੇਵੇ।
ਮੇਰਾ ਨਾਮ ਵੀਰ ਜੀ ਸੋਨੂ ਆ, ਮੇਰਾ ਭਰਾ ਸੀ ਛੋਟਾ। ਇਹ ਰਾਤ 9:50 ਤੇ ਬੱਸ ਜਾਂਦੀ ਆ ਮੁਕਤਸਰ ਵਾਲੀ, ਮੁਕਤਸਰ ਨੂੰ ਜਾ ਰਹੀ ਸੀ। ਜਦੋਂ ਪਰਲੇ ਪਾਸੇ ਪੁਲ ਉਤਰਨੇ ਮੁਕਤਸਰ ਨੂੰ ਜਾਣ ਵਾਸਤੇ, ਮੇਰਾ ਭਰਾ ਮੋਟਰਸਾਈਕਲ ਤੇ ਸੀ, ਸਾਈਡ ਮਾਰੀ ਹੈ ਜੀ ਬੱਸ ਨੇ।
ਜੋਤ ਬੱਤੀ ਕਰਕੇ ਆਏ ਨੇ।
ਹਾਂਜੀ।
ਯਾਰ ਦੋਸਤ ਆਇਆਗਾ।
ਜੀ ਜੀ।
ਉਹ ਕਹਿੰਦੇ ਮੋਟਰਸਾਈਕਲ ਤੇ ਮੈਨੂੰ ਬੱਸ ਤੇ ਚੜਾਇਆ, ਉਹਨੂੰ ਬੱਸ ਚੜਾ ਕੇ ਵਾਪਸ ਆਉਂਦੇ ਪਏ ਸੀਗੇ।
ਕਿੰਨੇ ਬੱਚੇ ਤੁਹਾਡੇ?
ਮੇਰੇ ਤਿੰਨ ਚਾਰ ਗੁੱਡੀਆਂ।
ਅੱਛਾ, ਕੀ ਕੰਮ ਕਰਦੇ ਸੀ ਇਹ?
ਫਰਨੀਚਰ ਦਾ, ਕੰਮ ਕਰਦੇ।
ਫਰਨੀਚਰ, ਪਾਲਸ਼ਿਕ ਦਾ
ਅੱਛਾ ਜੀ, ਤੇ ਕਿੰਨੇ ਬੱਚੇ ਤੁਹਾਡੇ, ਕਿੰਨੇ ਦੱਸੇ?
ਚਾਰ ਗੁੱਡੀਆਂ ਹੀ ਆ।
ਐਕਸੀਡੈਂਟ ਹੋਣ ਦਾ ਕਾਰਨ ਕੀ ਹੋਇਆ, ਪਤਾ ਲੱਗਿਆ ਗੱਲ ਦਾ?
ਬੱਸ ਦੀ ਬੈਕ ਸਾਈਡ ਵੱਜੀ ਆ।
ਅੱਛਾ ਜੀ, ਤੇ ਕੀ ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਨੇ ਪਿੱਛੇ ਮੇਰੇ ਕੋਲ ਫੋਨ ਘਰ ਸੀ, ਇਹਨੇ ਡੈਡੀ ਕੋਲ ਤਾਂ ਹੈ ਨਹੀਂ ਸੀਗਾ ਫੋਨ।
ਅੱਛਾ ਜੀ।
ਉੱਧਰੋਂ ਹਸਪੀਟਲ ਵੱਲੋਂ ਫੋਨ ਆਇਆ ਸੀ, ਕਹਿੰਦੇ ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ, ਕਹਿੰਦੇ ਦਵਾ ਦਵ ਤੁਸੀਂ ਆ ਜਾਓ।
ਅੱਛਾ ਜੀ। ਹਾਂਜੀ।
ਇੱਥੇ ਸਿਵਲ 'ਚ ਗਏ, ਇਹਨਾਂ ਨੇ ਉੱਥੇ ਫਰੀਦਕੋਟ ਭੇਜਤਾ।
ਅੱਛਾ ਜੀ।
ਫਰੀਦਕੋਟ ਬਸ 10-5 ਮਿੰਟ ਹੀ ਤੜਫਿਆ ਤੇ ਨਾਲ ਹੀ ਜਾਨ।
ਕਿੱਥੇ ਸੱਟ ਵੱਜੀ ਸੀ ਉਹਨਾਂ ਦੇ?
ਪਤਾ ਇੰਨਾ ਤਾਂ ਮੈਨੂੰ ਪਤਾ ਹੀ ਨਹੀਂ।
ਪਸਲੀਆਂ ਬਹਿ ਗਈਆਂ, ਪਸਲੀਆਂ ਦੇ ਵਿੱਚ।
ਗੁੱਝੀਆਂ ਵੱਜੀਆਂ ਨੇ।
ਤੇ ਸੱਟਾਂ ਗੁੱਝੀਆਂ ਵੱਜੀਆਂ। ਐਸੀ ਵਾਲਿਆਂ ਨੇ ਕਿਹਾ ਸੀ ਸਿਰ ਦੇ ਵਿੱਚ ਵੀ ਗੁੱਝੀ ਸੱਟ ਵੱਜੀ ਆ।
ਅੱਛਾ ਜੀ, ਇੱਥੋਂ ਅੱਗੇ ਫਰੀਦਕੋਟ ਲੈ ਗਏ ਸੀ ਇੱਥੋਂ ਜੀ?
ਹਾਂਜੀ, ਫਰੀਦਕੋਟ ਲੈ ਗਏ ਸੀ। ਉਹ ਤੇ ਬਸ 10-15 ਮਿੰਟ ਹੀ ਤੜਫਿਆ ਗੱਲ।
ਹਾਦਸਾ ਤੇ ਵੇਖੋ ਜੀ, ਜਿਵੇਂ ਭੈਣ ਭਰਾ ਇੱਕ ਦੂਜੇ ਨੂੰ ਕਹਿ ਹੀ ਦਿੰਦੇ ਆ ਵੀ ਆਂਢ ਗੁਆਂਢ ਕੋਈ ਕਿਸੇ ਦਾ ਕੋਈ ਚਾਚਾ ਗੁਜ਼ਰ ਗਿਆ ਸੀ, ਕੋਈ ਗੁਆਂਢ ਦੇ ਵਿੱਚ ਬੰਦਾ ਸੀ, ਉਹਨੇ ਕਿਹਾ ਮੈਨੂੰ ਮਾੜਾ ਚੜਾ ਕੇ ਆ ਬੱਸ ਤੇ। ਇਹਨੇ ਵਿਚਾਰੇ ਨੇ ਮੋਟਰਸਾਈਕਲ ਕੱਢਿਆ, ਜਿਵੇਂ ਰਫੇ ਤੌਰ ਤੇ ਨਾਲ ਗਿਆ, ਚੜਾ ਕੇ ਇਹਨੂੰ ਬੱਸ ਸਟੈਂਡ ਤੇ, ਵੱਡੇ ਬੱਸ ਸਟੈਂਡ ਤੇ ਚੜਾ ਕੇ ਵਾਪਸ ਆ ਰਿਹਾ ਸੀ ਪੁਲ ਤੇ। ਜਦੋਂ ਮੁਕਤਸਰ ਸਾਹਿਬ ਨੂੰ ਪੁਲ ਉਤਰਦਾ, ਉੱਥੇ ਉਤਰਿਆ, ਇਹਨੇ ਇੱਕ ਮੋਟਰਸਾਈਕਲ ਸਾਈਡ ਤੇ ਲਾ ਕੇ ਇਹ ਖੜਾ ਜੇ ਮਤਲਬ ਕੋਈ ਚੀਜ਼ ਖਰੀਦਣ, ਰੇਹੜੀ ਲੱਗੀ ਸੀ ਉੱਥੇ ਫਲ ਵਾਲੀ, ਕੋਈ ਫਲ ਫੁੱਲ ਖਰੀਦਣ ਨੂੰ ਖਰੇ ਉਤਰਿਆ। ਮਗਰੋਂ ਬੱਸ ਆਈ ਜੀ ਯਾਰ ਵਾਲਿਆਂ ਦੀ ਵੀ 2256 ਨੰਬਰ ਹੈ ਗੱਡੀ ਦਾ, ਉਹਨੇ ਆਣ ਕੇ ਇਹਨੂੰ ਦਰੜ ਦਿੱਤਾ, ਇੱਕ ਸਾਫ ਰਗੜ ਕੇ ਲੈ ਗਈ ਦੂਰ ਤੱਕ। ਜਿਹਦੀ ਜਾਂਦਾ ਵੀਰ ਜੀ ਆਪਣੇ ਮੈਡੀਕਲ ਕਾਲਜ ਗਏ ਨੇ, ਪਹਿਲਾਂ ਇੱਥੇ ਦਾਖਲ ਕਰਾਇਆ ਸਰਕਾਰੀ ਹਸਪਤਾਲ, ਮੈਡੀਕਲ ਕਾਲਜ ਜਾ ਕੇ ਉਹਦੀ ਡੈਥ ਹੋ ਗਈ ਜੀ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਮਤਲਬ ਪ੍ਰਸ਼ਾਸਨ ਕੋਲੋਂ, ਗਰੀਬ ਬੰਦਾ ਸੀ, ਚਾਰ ਲੜਕੀਆਂ ਦੀਆਂ ਵਿਚਾਰੇ ਦੀਆਂ। ਤੇ
ਬੱਸ ਨੂੰ ਫਿਰ ਅੱਜ ਵੀ ਮਹੱਲੇ ਵਾਲਿਆਂ ਨੇ ਫਿਰ ਮੌਕੇ ਤੇ?
ਹਾਂਜੀ, ਬੱਸ ਨੂੰ ਸਵੇਰੇ ਸਾਨੂੰ ਬੱਸ ਵਾਲੇ ਮਿਲੇ ਸੀ, ਬੱਸ ਵਾਲੇ ਕਹਿੰਦੇ ਸਾਡਾ ਕੋਈ ਕਸੂਰ ਨਹੀਂ ਜੀ। ਅਸੀਂ ਫਿਰ ਉਹਦੇ ਵਿੱਚੋਂ ਆਪਣੇ ਮੋਬਾਈਲ ਲੱਗੀ ਤੇ ਕੈਮਰੇ ਲੱਗੇ ਨੇ, ਉਹਨਾਂ 'ਚ ਕਢਵਾਈ ਹੈ। ਉਹ 'ਚ ਸਾਰੀ ਫੋਟੋ ਕੱਢੀ, ਉਹ ਤੋਂ ਪਤਾ ਲੱਗ ਗਿਆ ਬੱਸ ਵਾਲੇ ਕਸੂਰ ਹੈ। ਬੱਸ ਹੁਣ ਪੁਲਿਸ ਵਾਲੇ ਅੰਦਰ ਲਾਤੀ ਥਾਣੇ ਦੇ ਵਿੱਚ। ਅੱਗੋਂ ਕਾਰਵਾਈ ਕਰਦੀ ਵੀ ਪੁਲਿਸ, ਜੇ ਕਾਰਵਾਈ ਕਰੂਗੀ ਸਹੀ ਹੈ, ਜੇ ਨਹੀਂ ਕਾਰਵਾਈ ਕਰੂਗੀ ਤਾਂ ਫਿਰ ਇਹ ਸੰਗਤ ਬੈਠੀ ਫਿਰ ਇੱਥੇ ਧਰਨੇ ਲਾਉਣਗੇ ਤਾਂ ਪਤਾ ਲੱਗ ਜੂਗਾ।
ਹਾਂ, ਫਿਰ ਧਰਨੇ ਲੱਗਣਗੇ, ਫਿਰ
ਸੰਸਕਾਰ ਉਹਦਾ ਕਰਨਾ ਨਹੀਂ ਤਾਂ ਸੰਸਕਾਰ ਕਰਾਂਗੇ ਜਦੋਂ ਉਹਦਾ ਮਤਲਬ ਵੀ ਪੂਰਾ ਉਹਨੂੰ ਇਨਸਾਫ ਮਿਲੇਗਾ।
ਪੂਰਾ ਇਨਸਾਫ ਮਿਲੇਗਾ।
ਅਸੀਂ ਤਾਂ ਕਹਿੰਦੇ ਚਾਰ ਲੜਕੀਆਂ ਦੀਆਂ, 32 33 ਸਾਲ ਦੀ ਸਾਰੀ ਉਮਰ ਸੀ ਉਹਦੀ। ਇੰਨੀ ਉਮਰ ਦੇ ਵਿੱਚ ਬੱਚੀਆਂ ਵੀ ਵਿਆਹੁਣੀਆਂ ਸੀ, ਸਾਰਾ ਕੁਝ ਕਰਨਾ ਉਹਨੇ ਵਿਚਾਰੇ ਨੇ। ਉਹਦਾ ਵੇਖ ਲਓ ਘਰ ਦਾ ਕਿੰਨਾ ਨੁਕਸਾਨ ਹੈ। ਉਹਦਾ ਪਿਓ, ਉਹਦਾ ਵੀ ਐਕਸੀਡੈਂਟ ਹੋਇਆ ਪਿਆ, ਉਹਦੇ ਭਰਾ ਦਾ ਵੀ ਐਕਸੀਡੈਂਟ ਹੋਇਆ ਪਿਆ।
ਉਹਦਾ ਵੀ ਐਕਸੀਡੈਂਟ ਪਿਓ ਦਾ।
ਉਹਦੇ ਭਰਾ ਦੇ ਵੀ ਉੱਤੇ ਛੱਤ ਡਿੱਗੀ ਵੀ ਹੈ, ਆਪਣੇ ਪੂਰੀ ਮਕਾਨ ਪਾਉਂਦਾ ਵੀ, ਦਿਹਾੜੀ ਕਰਦਾ ਸੀ, ਉਹਦੀ ਵੀ ਲੱਤਾਂ ਬਾਹਾਂ ਟੁੱਟੀਆਂ ਪਈਆਂ, ਉਹਨੂੰ ਵੀ ਰੋਟੀ ਉਹੀ ਖਵਾਉਂਦਾ ਸੀ। ਇਕੱਲੇ ਹੀ ਘਰ ਦਾ ਵਿੱਚ ਕਮਾਉਣ ਵਾਲਾ ਸੀ, ਮਤਲਬ ਵੀ ਇਕੱਲਾ ਹੀ ਸੀ ਘਰ ਦੇ ਵਿੱਚ। ਤੇ ਇਨਸਾਫ ਮਿਲਣਾ ਚਾਹੀਦਾ ਸੀ ਤਾਂ ਕਹਿੰਦੇ ਵੀ ਪ੍ਰਸ਼ਾਸਨ ਕੋਲ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਇਹਨੂੰ।